ਹਿਸਾਬ ਨਾਲ ਐਂਬੂਲੈਂਸ ਨੂੰ ਜਗ੍ਹਾ ਦੇਣੀ ਬਣਦੀ ਹੈ ਇੱਥੇ, ਕਿਉਂਕਿ ਐਂਬੂਲੈਂਸ ਦਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇਲ ਪਵਾਉਣਾ। ਤੇ ਟਰੱਕ ਅੱਗੇ ਖੜ੍ਹਿਆ, ਸ਼ਾਇਦ ਇਹਨੂੰ ਇੱਧਰੋਂ ਕੱਢਣਾ ਚਾਹੀਦਾ, ਜਾਂ ਕੋਈ ਤੇਲ ਵਾਲਾ ਵੀਰ ਮੇਰਾ ਇੱਧਰੋਂ ਆਵੇ ਤੇ ਉਹ ਦੱਸੇ ਪੈਟਰੋਲ ਪੰਪ ਵਾਲਾ। ਹੂਟਰ ਵਜਾ ਰਿਹਾ ਮੇਰਾ ਵੀਰ ਐਂਬੂਲੈਂਸ ਵਾਲਾ। ਹਾਂ, ਮਿਲ ਗਈ ਜਗ੍ਹਾ। ਤਾਂ ਇਹ ਐਮਰਜੈਂਸੀ ਕੰਡੀਸ਼ਨ ਹੈ ਭਾਈ, ਐਂਬੂਲੈਂਸ ਤੇ ਵੀ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਹੈ ਭਾਈ ਅਗਲਿਆਂ ਨੇ।
ਇਹ ਵੀ ਇੱਕ ਦ੍ਰਿਸ਼ ਹੈ ਪੈਟਰੋਲ ਪੰਪ ਦਾ ਤੇ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸਕੂਟਰਾਂ, ਕਾਰਾਂ, ਮੋਟਰਸਾਈਕਲਾਂ 'ਚ ਪੈਟਰੋਲ ਤੇ ਟਰੈਕਟਰਾਂ, ਬਾਕੀ ਗੱਡੀਆਂ 'ਚ ਡੀਜ਼ਲ ਤੇ ਬੋਤਲਾਂ ਵਗੈਰਾ 'ਚ ਵੀ, ਪੀਪੀਆਂ 'ਚ ਵੀ ਭਰਾ ਰਹੇ ਨੇ ਲੋਕੀ, ਕਿਉਂਕਿ ਕਿਤੇ ਹੜਤਾਲ ਜ਼ਿਆਦਾ ਨਾ ਹੋ ਜੇ। ਟਰੱਕਾਂ ਵਾਲਿਆਂ ਦੀ ਜਿਹੜੀ ਹੜਤਾਲ ਦੀ ਗੱਲ ਚੱਲੀ ਏ, ਇਹ ਹੜਤਾਲ ਤਾਂ ਕਰਨ ਲੱਗੇ ਨੇ ਕਿਉਂਕਿ ਇੱਕ ਕਾਨੂੰਨ ਬਣ ਕੇ ਤਿਆਰ ਹੋ ਗਿਆ, ਹਾਲਾਂਕਿ ਲਾਗੂ ਨਹੀਂ ਹੋਇਆ, ਉਹ ਲਾਗੂ ਵੀ ਕਰ ਦਿੱਤਾ ਜਾਏਗਾ। ਪਹਿਲਾਂ ਕੀ ਸੀ ਕਿ ਹਿੱਟ ਐਂਡ ਰਨ, ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਸੀ ਤੇ ਡਰਾਈਵਰ ਭੱਜ ਜਾਂਦੇ ਸਨ ਜਾਂ ਉੱਥੋਂ, ਤੇ ਉਹ 2 ਸਾਲ ਦੀ ਸਜ਼ਾ ਨੂੰ ਵਧਾ ਕੇ 10 ਸਾਲ ਕੀਤਾ ਗਿਆ ਤੇ 7 ਲੱਖ ਤੱਕ ਦਾ ਜੁਰਮਾਨਾ ਕੀਤਾ ਗਿਆ ਕਿ ਜੇ ਤੁਸੀਂ ਹੁਣ ਭੱਜੋਗੇ। ਪਰ ਮੈਂ ਕਹਿੰਦਾ ਜੇਕਰ ਉਹ ਕਹਿੰਦੇ ਅਸੀਂ ਨਹੀਂ ਭੱਜਦੇ ਤੇ ਉੱਥੋਂ ਦੀ ਜਿਹੜੀ ਭੀੜ ਏ ਫਿਰ ਉਹ ਕੁੱਟ-ਕੁੱਟ ਉਹਨਾਂ ਨੂੰ ਮਾਰ ਦਿੰਦੀ ਏ। ਇਹ ਹੁਣ ਕਾਨੂੰਨ ਕਦੋਂ ਲਾਗੂ ਹੁੰਦਾ ਵੇਖਦੇ।
ਤੇ ਟੈਂਕਰ ਵੀ ਖਲੋਤਾ ਇੱਕ, ਪਤਾ ਨਹੀਂ ਡੀਜ਼ਲ ਹੈ ਕਿ ਹੁਣ ਪੈਟਰੋਲ ਹੈ, ਇਹ ਵੀ ਲੱਗਦਾ ਤੇ ਆਏਗਾ ਤੇ ਇਸੇ ਪੰਪ ਤੇ ਹੀ। ਪਹਿਲਾਂ ਤੋਂ ਆਰਡਰ ਹੋਏ ਹੋਣੇ ਨੇ ਜਾਂ ਜਿਹੜੇ ਟਰੱਕ ਚੱਲ ਪਏ ਤੇ ਚੱਲ ਪਏ। ਤੇ ਇਸ ਤੋਂ ਪਹਿਲਾਂ ਇੱਥੇ ਗੱਡੀਆਂ ਦਾ ਇੰਨੀ ਜ਼ਿਆਦਾ ਭੀੜ ਸੀ ਨਾ, ਤੇ ਤੇਲ ਮੁੱਕਣ ਦੀ ਕਗਾਰ ਤੇ ਸੀ। ਮਤਲਬ ਪੈਟਰੋਲ ਡੀਜ਼ਲ ਸਾਡੀ ਜ਼ਿੰਦਗੀ 'ਚ ਕਿੰਨਾ ਜ਼ਿਆਦਾ ਇੰਪੋਰਟੈਂਟ ਹੈ, ਇਸ ਗੱਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਜੇਕਰ ਇਹ ਪੰਪ ਬੰਦ ਹੋ ਗਏ ਤੇ ਆਹ ਰੋਡ ਬੰਦ ਹੋ ਜਾਣਾ, ਪੂਰੇ ਦੇਸ਼ ਦਾ ਵਪਾਰ ਬੰਦ ਹੋ ਜਾਣਾ। ਕਿਸੇ ਚੀਜ਼ ਦਾ ਰੇਟ ਵਧਾਉਣਾ ਜਾਂ ਘਟਾਉਣਾ ਹੋਵੇ, ਜਾਂ ਕਹਿ ਲਓ ਕਿ ਵਧਾਉਣਾ ਹੀ ਹੋਵੇ ਨਾ, ਤਾਂ ਕਹਿੰਦੇ ਬਸ ਡੀਜ਼ਲ ਪੈਟਰੋਲ ਦਾ ਰੇਟ ਵਧਾ ਦਿਓ, ਟਰਾਂਸਪੋਰਟ ਦਾ ਖਰਚਾ ਵੱਧ ਜਾਏਗਾ, ਉਹਦੇ ਕਰਕੇ ਕੀਮਤਾਂ ਵੱਧ ਜਾਣਗੀਆਂ। ਤੇ ਆਹ ਵੇਖ ਲਓ ਕੀ ਹਾਲ ਹੁੰਦਾ ਪਿਆ। ਤੇ ਲੋਕਾਂ ਨੂੰ ਡਰ ਏ ਭਾਈ ਕਿਤੇ ਘਟ ਨਾ ਜਾਵੇ। ਤੇ ਸਿਰਫ ਇੱਕ ਕਾਲ ਤੇ, ਇੱਕ ਨਿਊਜ਼ ਤੇ, ਇੱਕ ਖਬਰ ਤੇ ਵੇਖੋ ਸਾਰੀਆਂ ਗੱਡੀਆਂ ਪੈਟਰੋਲ ਪੰਪ ਤੇ ਇਕੱਠੀਆਂ ਹੋ ਗਈਆਂ ਨੇ ਤੇ ਹਰੇਕ ਬੰਦਾ ਪੈਟਰੋਲ ਪਵਾ ਰਿਹਾ, ਡੀਜ਼ਲ ਆਪਣਾ ਫੁੱਲ ਕਰਾ ਰਹੇ ਨੇ, ਤਾਂ ਕਿ ਟਰੱਕਾਂ ਦੀ ਜਿਹੜੀ ਹੜਤਾਲ ਹੋਈ ਉਹਦੇ ਕਰਕੇ ਮਤਲਬ ਕਿਤੇ 4-5 ਦਿਨ ਸਾਨੂੰ ਪੈਟਰੋਲ ਤੋਂ ਬਿਨਾਂ ਨਾ ਰਹਿਣਾ ਪੈ ਜਾਏ। ਤੇ ਇਸ ਪੰਪ ਵੱਲੋਂ ਸਪੈਸ਼ਲ ਆਵਾਜ਼ ਦਿੱਤੀ ਗਈ ਸੀ ਪਿੰਡ ਦੇ ਵਿੱਚ ਕਿ ਪੰਪ ਤੇ ਆ ਕੇ ਤੇਲ ਲੈ ਲਓ, ਤੇਲ ਮੁੱਕ ਸਕਦਾ। ਤੇ ਇੱਧਰੋਂ ਟਰੱਕ ਵਾਲੇ, ਗੱਡੀਆਂ ਵਾਲੇ, ਪੂਰੀ ਪਰਲੇ ਪਾਸੇ ਲਾਈਨ ਲੱਗੀ ਏ, ਉਹ ਜਾ ਰਹੇ ਨੇ ਮੇਰੇ ਵੀਰ ਤੇਲ ਪਵਾ ਕੇ। ਟਰੈਕਟਰ ਵਾਲਾ ਵੀਰ ਖੜਾ, ਡਰਮ ਭਰਾਏਗਾ ਡੀਜ਼ਲ ਦਾ ਉਹ। ਤੇ ਵੈਸੇ ਖੇਤੀ 'ਚ ਹੁਣ ਬਹੁਤੀ ਲੋੜ ਤੇ ਨਹੀਂ ਕਿਉਂਕਿ ਕਣਕ ਬੀਜੀ ਏ, ਲੇਕਿਨ ਫਿਰ ਵੀ ਟਰੈਵਲ ਵਾਸਤੇ, ਘਰ ਵਾਸਤੇ ਇਸ ਚੀਜ਼ ਦੀ ਲੋੜ ਹੈ। ਤੇ ਗੱਡੀਆਂ ਵਾਲੇ ਵੀਰ ਦੇਖੋ ਲਾਈਨ ਲੱਗੀ ਹੈ, ਬਸ ਟੈਂਕਰ ਮੁੱਕਣ ਹੀ ਵਾਲਾ ਹੋਣਾ ਪੰਪ ਦਾ ਵੀ। ਗੱਡੀਆਂ ਇੱਧਰੋਂ ਵੀ ਆ ਰਹੀਆਂ ਨੇ ਦੋਨਾਂ ਪਾਸੇ, ਇੱਕ ਇੱਧਰ ਲਾਈਨ ਲੱਗੀ ਸੀ ਪਹਿਲਾਂ, ਇੱਕ ਇੱਧਰ। ਆਹ ਟਰੱਕ ਦੇ ਮਗਰ ਹੀ ਵੇਖੋ ਪੰਪ ਦੇ, ਉਹ ਬੱਸ ਤੱਕ ਮਗਰ ਟਰੱਕ।
ਤੇ ਜਿਵੇਂ ਕਿਹਾ ਸੀ ਕਿ ਟਰੱਕ ਇੱਧਰ ਮੁੜਨਾ ਸ਼ੁਰੂ ਹੋ ਗਿਆ, ਫਿਰ ਇਹ ਹਿਸਾਬ ਨਾਲ ਤੇ ਡੀਜ਼ਲ ਪੈਟਰੋਲ ਵਾਧੂ ਹੈ। ਬਾਕੀ ਚਲੋ ਜਿਹਨੂੰ ਜਿੰਨਾ ਮਿਲ ਜੇ ਠੀਕ ਹੈ।